ਤੇ ਪੰਥਕ ਮਸਲਿਆਂ ਨੂੰ ਲੈ ਕੇ ਹੁਣ ਕਮਿਊਨਿਸਟ ਪਾਰਟੀ ਦੇ ਵੱਲੋਂ ਵੀ ਆਪਣੀ ਦਿਲਚਸਪੀ ਵਿਖਾਈ ਜਾ ਰਹੀ ਹੈ। ਸੀਪੀਆਈ ਦੇ ਵੱਲੋਂ ਇਸ ਮਸਲੇ ਦੇ ਵਿੱਚ ਪ੍ਰਤੀਕਿਰਿਆ ਜਿਹੜੀ ਆ ਉਹ ਸਾਹਮਣੇ ਆਈ ਹੈ। ਕਮਿਊਨਿਸਟ ਪਾਰਟੀ ਆਪਣੀ ਦਿਲਚਸਪੀ ਜਿਹੜੀ ਹੈ ਇਸ ਵੇਲੇ ਜੋ ਪੰਥਕ ਸੰਕਟ ਚੱਲ ਰਿਹਾ ਹੈ ਉਸ ਦੇ ਵਿੱਚ ਬਿਆਨਬਾਜ਼ੀ ਜਿਹੜੀ ਹੈ ਕੀਤੀ ਗਈ ਹੈ। CPIM ਦੇ 5 ਮੈਂਬਰੀ ਜੋ committee ਹੈ ਉਸ ਨੂੰ ਲੈ ਕੇ ਸਵਾਲ ਚੁੱਕੇ। ਸਿਆਸਤ ਦੇ ਲਈ Sri Akal Takht Sahib ਦਾ ਨਾਮ ਵਰਤਣਾ ਠੀਕ ਨਹੀਂ ਹੈ। CPIM ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ, ਕਿਹਾ ਗਿਆ ਕਿ ਅਕਾਲ ਤਖਤ ਸਾਹਿਬ ਸਭ ਦੇ ਸਾਂਝੇ ਨੇ ਅਤੇ ਸਾਰੀਆਂ ਹੀ ਪਾਰਟੀਆਂ ਦੇ ਵਿੱਚ ਸਿੱਖ ਮੌਜੂਦ ਨੇ। ਤਾਂ CPIM ਦੇ ਵੱਲੋਂ ਇਸ ਵੇਲੇ ਇਹ ਬਿਆਨ ਜਾਰੀ ਕੀਤਾ ਗਿਆ। ਪੰਜ ਮੈਂਬਰੀ committee ਨੂੰ ਲੈ ਕੇ ਵੀ ਸਵਾਲ ਚੁੱਕੇ ਗਏ। ਕਿਹਾ ਗਿਆ ਕਿ ਜੇ ਕੋਈ ਹੋਰ ਪਾਰਟੀ ਨਾਮ ਵਰਤੇ ਕੀ ਅਕਾਲ ਤਖਤ ਇਸ ਨੂੰ ਪ੍ਰਵਾਨ ਕਰੇਗਾ?
ਜੋ Punjab ਵਿੱਚ Sri Akal Takht Sahib ਦੀ ਰਾਜਨੀਤਿਕ ਹਿੱਤਾਂ ਵਾਸਤੇ ਨਾਂ ਦੀ ਵਰਤੋਂ ਕੀਤੀ ਜਾ ਰਹੀ ਆ, ਉਹ Punjab ਦੇ ਲਈ ਬਿਲਕੁਲ ਜਾਇਜ਼ ਨਹੀਂ ਹੈ। ਔਰ ਇਸ ਮੁਕੱਦਸ ਜਿਹੜਾ ਸਥਾਨ ਆ, ਉਹ ਨੂੰ ਧਾਰਮਿਕ ਸਥਾਨ ਦੇ ਤੌਰ ਤੇ ਉਹਨੂੰ ਸਾਰੇ ਹੀ ਸਿੱਖ ਆ ਜਿਹੜੇ ਦੁਨੀਆ ਦੇ ਵਿੱਚ ਵਸਦੇ ਆ, ਉਸ ਨੂੰ ਪ੍ਰਵਾਨ ਕਰਦੇ ਆ, ਮੰਨਦੇ ਆ, ਸਤਿਕਾਰ ਕਰਦੇ ਆ। ਪਰ ਇਸ ਨੂੰ ਭਰਤੀ ਦੇ ਨਾਂ ਦੇ ਉੱਤੇ ਅਕਾਲ ਤਖਤ ਦੇ ਨਾਂ ਦੀ ਵਰਤੋਂ ਕਰਨੀ ਮਤਲਬ ਇਹ ਕਿਸੇ ਵੀ ਤਰ੍ਹਾਂ ਜਾਇਜ਼ ਨਹੀਂ ਹੈ। ਇਸ ਦੀ CPIM Punjab ਰਾਜ।
ਤੇ ਪੰਥਕ ਮਸਲਿਆਂ ਨੂੰ ਲੈ ਕੇ ਹੁਣ ਕਮਿਊਨਿਸਟ ਪਾਰਟੀ ਦੇ ਵੱਲੋਂ ਵੀ ਆਪਣੀ ਦਿਲਚਸਪੀ ਵਿਖਾਈ ਜਾ ਰਹੀ ਹੈ। ਸੀਪੀਆਈ ਦੇ ਵੱਲੋਂ ਇਸ ਮਸਲੇ ਦੇ ਵਿੱਚ ਪ੍ਰਤੀਕਿਰਿਆ ਜਿਹੜੀ ਆ ਉਹ ਸਾਹਮਣੇ ਆਈ ਹੈ। ਕਮਿਊਨਿਸਟ ਪਾਰਟੀ ਆਪਣੀ ਦਿਲਚਸਪੀ ਜਿਹੜੀ ਹੈ ਇਸ ਵੇਲੇ ਜੋ ਪੰਥਕ ਸੰਕਟ ਚੱਲ ਰਿਹਾ ਹੈ ਉਸ ਦੇ ਵਿੱਚ ਬਿਆਨਬਾਜ਼ੀ ਜਿਹੜੀ ਹੈ ਕੀਤੀ ਗਈ ਹੈ। CPIM ਦੇ 5 ਮੈਂਬਰੀ ਜੋ committee ਹੈ ਉਸ ਨੂੰ ਲੈ ਕੇ ਸਵਾਲ ਚੁੱਕੇ। ਸਿਆਸਤ ਦੇ ਲਈ Sri Akal Takht Sahib ਦਾ ਨਾਮ ਵਰਤਣਾ ਠੀਕ ਨਹੀਂ ਹੈ। CPIM ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ, ਕਿਹਾ ਗਿਆ ਕਿ ਅਕਾਲ ਤਖਤ ਸਾਹਿਬ ਸਭ ਦੇ ਸਾਂਝੇ ਨੇ ਅਤੇ ਸਾਰੀਆਂ ਹੀ ਪਾਰਟੀਆਂ ਦੇ ਵਿੱਚ ਸਿੱਖ ਮੌਜੂਦ ਨੇ। ਤਾਂ CPIM ਦੇ ਵੱਲੋਂ ਇਸ ਵੇਲੇ ਇਹ ਬਿਆਨ ਜਾਰੀ ਕੀਤਾ ਗਿਆ। ਪੰਜ ਮੈਂਬਰੀ committee ਨੂੰ ਲੈ ਕੇ ਵੀ ਸਵਾਲ ਚੁੱਕੇ ਗਏ। ਕਿਹਾ ਗਿਆ ਕਿ ਜੇ ਕੋਈ ਹੋਰ ਪਾਰਟੀ ਨਾਮ ਵਰਤੇ ਕੀ ਅਕਾਲ ਤਖਤ ਇਸ ਨੂੰ ਪ੍ਰਵਾਨ ਕਰੇਗਾ?
ਜੋ Punjab ਵਿੱਚ Sri Akal Takht Sahib ਦੀ ਰਾਜਨੀਤਿਕ ਹਿੱਤਾਂ ਵਾਸਤੇ ਨਾਂ ਦੀ ਵਰਤੋਂ ਕੀਤੀ ਜਾ ਰਹੀ ਆ, ਉਹ Punjab ਦੇ ਲਈ ਬਿਲਕੁਲ ਜਾਇਜ਼ ਨਹੀਂ ਹੈ। ਔਰ ਇਸ ਮੁਕੱਦਸ ਜਿਹੜਾ ਸਥਾਨ ਆ, ਉਹ ਨੂੰ ਧਾਰਮਿਕ ਸਥਾਨ ਦੇ ਤੌਰ ਤੇ ਉਹਨੂੰ ਸਾਰੇ ਹੀ ਸਿੱਖ ਆ ਜਿਹੜੇ ਦੁਨੀਆ ਦੇ ਵਿੱਚ ਵਸਦੇ ਆ, ਉਸ ਨੂੰ ਪ੍ਰਵਾਨ ਕਰਦੇ ਆ, ਮੰਨਦੇ ਆ, ਸਤਿਕਾਰ ਕਰਦੇ ਆ। ਪਰ ਇਸ ਨੂੰ ਭਰਤੀ ਦੇ ਨਾਂ ਦੇ ਉੱਤੇ ਅਕਾਲ ਤਖਤ ਦੇ ਨਾਂ ਦੀ ਵਰਤੋਂ ਕਰਨੀ ਮਤਲਬ ਇਹ ਕਿਸੇ ਵੀ ਤਰ੍ਹਾਂ ਜਾਇਜ਼ ਨਹੀਂ ਹੈ। ਇਸ ਦੀ CPIM Punjab ਰਾਜ।